ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new video. So ਅੱਜ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਗੋਲਗੱਪਾ ਚੈਲੰਜ। ਇਹਨੂੰ ਆਪਾਂ ਕਰਦੇ ਹਾਂ।
ਕੰਪੀਟੀਸ਼ਨ ਮੇਰੇ ਨਾਲ ਹੋ ਰਿਹਾ।
ਮੇਰਾ ਕੰਪੀਟੀਟਰ ਦਾ ਸਲੋਨੀ। ਇਹ ਆਪਾਂ ਖਾਵਾਂਗੇ ਇੱਕ ਮਿੰਟ 'ਚ। ਇਹ ਆਪਾਂ ਇੱਕ ਮਿੰਟ 'ਚ ਖਾਵਾਂਗੇ। ਦੇਖਦੇ ਆਹ ਇੱਕ ਮਿੰਟ ਹੋ ਗਿਆ ਤੇ ਦੇਖਦੇ ਹਾਂ ਕਿ ਕੌਣ ਪਹਿਲਾਂ ਖਾਂਦਾ ਇੱਕ ਮਿੰਟ 'ਚ।
ਯਾਨੀ ਸੱਠ ਸੈਕਿੰਡਸ।
ਠੀਕ ਆ ਜੀ, ਤੇ ਕਰੀਏ ਸਟਾਰਟ। ਪਰ ਇਹ ਟਾਸਕ ਦਾ ਇਹ ਸਾਡਾ ਇੱਕ ਸ਼ਰਤ ਆ ਕਿ ਪੂਰੀ ਤਰ੍ਹਾਂ ਕੰਪਲੀਟ ਕਰਨਾ। ਇਹ ਇਹ ਯੂਜ਼ ਕਰੋ ਨਾ ਕਰੋ, ਪਰ ਇਹ ਮਤਲਬ ਕਿ ਫਿਲ ਹੋਣੇ ਚਾਹੀਦੇ ਆ ਵਿੱਚ ਤੁਹਾਡੇ ਗੋਲ ਗੱਪਿਆਂ ਦੇ।
ਅੱਛਾ, ਇਹ ਇਹ ਵੀ ਫਿਲ ਕਰਨੇ ਆ ਤੇ ਇਹ ਫਿਲ ਕਰਨਾ ਹੈ ਤੇ ਫਿਰ ਖਾਣਾ।
ਹਾਂ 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 ਭਾਵੇਂ ਥੋੜਾ ਕਰੋ, ਭਾਵੇਂ ਹਾਂ ਹਾਂ, ਇਹ ਤੁਸੀਂ ਆਪਣੇ ਇੱਥੇ ਰੱਖ ਸਕਦੇ ਹੋ। ਪੁਦੀਨੇ ਵਾਲੀ ਚਟਨੀ ਤੇ ਪਾ ਲਓ, ਪਾ ਲਓ ਸਾਈਡ ਦੇ ਵਿੱਚ ਵਿੱਚ ਮੈਂ ਵੀ ਪਾਉਣੀ।
ਮੈਂ ਥੋੜੀ ਮਿੱਠੀ ਪਾਣੀ ਆ।
ਆਪਾਂ ਇਹ ਪਾ ਲੈਣੇ ਆ। ਮੈਨੂੰ ਤੇ ਖੱਟੀ ਮਿੱਠੀ ਸਹੀ ਲੱਗਦੀ ਹੈ ਤੇ ਮੈਂ ਥੋਕ ਕੇ ਪਾਉਣੀ। ਓਏ
ਓਏ ਯਾਰ, ਕਿੰਨੀ ਮਿਰਚ ਹੈ ਐ! ਮੈਨੂੰ ਲੱਗਦਾ ਤੁਸੀਂ ਆਪ ਪਾਈ ਵਿੱਚ ਜਾਣ ਕੇ।
ਓਹ ਓਏ ਹੋਏ, ਇਹਦੇ ਵਿੱਚ ਹੈਗੀ ਹੈ ਐਕਸਟਰਾ ਚਿੱਲੀ ਪਵਾਈ ਆਪਾਂ, ਤਿੱਖੇ ਬਣਾਏ ਆ, ਐਨ ਕਲੇਜਾ ਪਾੜ ਦੇ ਜਾਣ।
ਇਹ ਗੱਦਾਰੀ ਹੈ ਵੀ।
ਤੇ ਨਹੀਂ ਨਹੀਂ, ਗੋਲ ਗੱਪੇ ਚੈਲੰਜ ਆਹੀ, ਬਾਕੀ ਤਾਂ ਸਾਰੇ ਖਾ ਲੈਂਦੇ ਆ। ਤੇ ਚਲੋ ਕਰਦੇ ਹਾਂ ਸ਼ੁਰੂ। ਰੁਕ ਜਾਓ, ਟਾਈਮਰ ਲਾ ਲਈਏ
ਮੈਨੂੰ ਇੰਨੀ ਚਿੱਲੀ ਖਾਣੀ ਪਏਗੀ।
ਤੇ ਕਰੀਏ ਸਟਾਰਟ। ਅਬ ਟਾਈਮਰ ਇੱਕ ਮਿੰਟ ਦਾ ਟਾਈਮ, ਠੀਕ ਆ? ਠੀਕ ਆ।
ਮਤਲਬ ਕਿ ਇਹ- ਇਹਦੇ ਚ ਆਪਾਂ ਹੋਲ ਵੀ ਕਰਨਾ ਵਾ, ਇਹਨੂੰ ਫਿਲ ਵੀ ਕਰਨਾ ਵਾ, ਫਿਰ ਇਹਨੂੰ ਭਰਨਾ ਵੀ ਹੈ ਤੇ ਫਿਰ ਖਾਣਾ ਵੀ ਹੈ।
ਹਾਂ, ਇੱਕ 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 ਮਿੰਟ, ਇੱਕ ਇੱਕ ਮਿੰਟ 'ਚ ਖਾਣਾ ਵਾ, ਠੀਕ ਆ। ਤੇ ਟਾਈਮ ਸਟਾਰਟ ਹੋਣ ਲੱਗਾ ਜੀ। ਹੋ ਗਿਆ ਨਾਓ, ਇਹ ਟਾਈਮ ਸਟਾਰਟ ਹੋ ਗਿਆ ਜੀ, ਠੀਕ ਹੈ ਜੀ। ਟਾਈਮ ਇੱਥੇ ਰੱਖ ਦਈਏ। ਓਹੋ, ਲੱਗਦਾ ਮੈਂ ਹਾਰ ਜਾਣਾ। ਹੂੰ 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 ਟੱਕੋ ਗਏ। ਵੀਹ ਸੈਕਿੰਡ ਹੋ ਗਏ ਆ। ਦੋ ਹੋ ਗਏ ਮੇਰੇ। ਤਿੰਨ, ਤਿੰਨ, ਕਿੰਨੇ? ਹੂੰ, ਚਾਰ। ਹੂੰ, ਹਾਂ, ਟਾਈਮ ਓਵਰ। ਹੂੰ ਹੂੰ ਮੈਂ ਚਾਰ ਖਾਦੇ। ਕਿੰਨੇ ਖਾਦੇ? ਪੰਜ ਹੋਏ ਨੇ। ਚਲੋ ਜੀ। ਉਹ ਸਾਹ ਹੀ ਨਹੀਂ ਆਉਂਦਾ।
ਮੈਂ ਫਿਰ ਕਰਾਂ, ਮੈਂ ਪੰਜ ਖਾਦੇ ਆ। ਤੁਸੀਂ ਚੀਟਿੰਗ ਕੀਤੀ। ਤੁਸੀਂ ਮੈਨੂੰ ਕਿਹਾ ਕਿੰਨੇ ਹੋ ਗਏ, ਕਿੰਨੇ ਹੋ ਗਏ, ਕਿੰਨੇ ਹੋ ਗਏ?
ਮੇਰਾ ਫੋਕਸ ਖਾਣ 'ਚ ਹੀ ਆਈ।
ਚਲੋ।
ਮਾਈ ਗੋਡ।
ਮਤਲਬ ਕਿ ਇੱਕ ਰਾਉਂਡ ਜਿੱਤ ਗਈ ਹੈ ਸਲੋਨੀ, ਹਨਾ?
ਮੈਂ ਖਾਈ।
ਇੱਕ ਰਾਉਂਡ ਜਿੱਤ ਗਈ ਆ। ਚਲੋ, ਇੱਕ ਇੱਕ ਰਾਉਂਡ ਹਾਰ ਗਿਆ ਮੈਂ।
ਕਿਉਂ? ਹਮ ਪਰ ਪਰ ਫਿਰ ਮੈਂ ਮੈਂ ਮੇਰੀ ਗੱਲ ਸੁਣੋ।
ਇੱਕ ਇੱਕ ਰਾਉਂਡ ਇੱਕ ਰਾਉਂਡ ਇੱਕ ਰਾਉਂਡ ਹੋਰ ਬਣਦਾ ਵਾ। ਚ- ਚਲੋ।
ਜੋ ਕੰਮ ਜਿਹੜਾ ਕਹੇਗਾ ਉਹ ਕਰਨਾ ਪਏਗਾ, ਵਿਨਰ ਲੂਜ਼ਰ ਕੋ ਕਰਾਏਗਾ।
ਗੁਲਾਮ ਬਣ ਜਾਣਾ, ਗੁਲਾਮ। ਇੱਕ ਇੱਕ ਦਿਨ ਦਾ ਗੁਲਾਮ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਇੱਕ ਜਿਹੜਾ ਹਾਰ ਗਿਆ, ਇੱਕ ਦਿਨ ਦਾ ਗੁਲਾਮ ਬਣ ਜਾਏਗਾ, ਠੀਕ ਆ।
ਉਹ ਜੋ ਵੀ ਚਾਹੇਗਾ ਉਹ ਕਰਾ ਸਕਦਾ ਹੈ। Wow, that's feeling.
ਓਏ।
ਚਲੋ ਚਲੋ, let's start.
ਚਲੋ ਚਲੋ ਚਲੋ।
ਬਟ ਥਰਟੀ ਸੈਕਿੰਡਸ ਆ, ਥਰਟੀ ਸੈਕਿੰਡਸ,
ਪਰ ਇੱਕ ਗੱਲ ਹੀ ਹਾਫ ਜਾਂਦੇ ਬੰਦਾ ਨਾ, ਖੱਟੇ ਬੜੇ ਆ।
thirty seconds.
thirty second.
One, two, three, start.
two start. ਮੱਖੀ ਨੇ ਬੜਾ ਤੰਗ ਕੀਤਾ ਇੱਕ ਤੇ। ਹੂੰ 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 ਕਿੰਨੇ ਖਾਦੇ ਤੁਸੀਂ?
ਚਾਰ।
ਚਾਰ ਮੈਂ ਖਾਦੇ, ਢਾਈ ਹੋ ਗਿਆ ਮੈਂ। ਉਹ ਐਂਡ ਹੋ ਗਈ ਪੂਰੀ।
ਫਿਰ ਹੁਣ
ਹੁਣ ਕੋਈ ਵੀ ਨਹੀਂ ਗੁਲਾਮੀ ਕਿਸੇ ਨੇ ਨਹੀਂ ਕਰਨੀ ਹੁਣ। ਮੇਰੇ ਕੋਲ ਨਹੀਂ ਹੋਰ ਖਾਦੇ ਜਾਣਾ।
ਆ ਟੇਸਟੀ ਬਹੁਤ ਆ।
ਤੁਸੀਂ ਖਾਣੇ, ਪਰ ਤਿੱਖੀ ਬੜੀ ਆ। ਮਿਲਦੇ ਆ ਕੋਈ ਨੈਕਸਟ ਵੀਡੀਓ 'ਚ, ਤੇ ਜੇ ਵੀਡੀਓ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ 'ਚ।